Ludhiana ਵਿੱਚ ਬਿਜਲੀ ਕਰਮਚਾਰੀਆਂ ਨੇ ਆਪਣੀ ਮੰਗਾਂ ਨੂੰ ਲੈ ਕੇ ਦਿੱਤਾ ਧਰਨਾ। ਇਸ ਮੌਕੇ ਤੇ ਕਈ ਆਗੂਆਂ ਨੇ ਕਰਮਚਾਰੀਆਂ ਨੂੰ ਕੀਤਾ ਸੰਬੋਧਨ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਹਾਂਜੀ ਪ੍ਰਧਾਨ ਜੀ, ਕੀ ਨਾਮ, ਕੀ ਕਹਿੰਦੇ? ਲੁਧਿਆਣੇ ਸਰ ਆਏ ਹੋ ਅੱਜ, ਤਾਂ ਜਿਹੜਾ ਅੱਠ ਚੌਂਕ ਧਰਨਾ ਲਗਾਇਆ ਗਿਆ, ਕੀ ਕਾਰਨ ਹੈ?
ਵੇਖੋ ਜੀ, ਪੰਜਾਬ ਸਰਕਾਰ ਨੇ ਜੋ ਗਲਤ ਫੈਸਲਾ ਕੀਤਾ, ਬਿਜਲੀ ਬੋਰਡ ਦੀਆਂ ਜਾਇਦਾਦਾਂ ਤੇ ਹੋਰ ਸਰਕਾਰੀ ਜਾਇਦਾਦਾਂ ਨੂੰ ਵੇਚਣ ਦਾ ਜੋ ਫੈਸਲਾ ਕੀਤਾ, ਅਸੀਂ ਅੱਜ ਉਹਦੇ ਵਿਰੋਧ ਦੇ ਵਿੱਚ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ ਪਲੱਸ ਕਿਸਾਨ ਜਥੇਬੰਦੀਆਂ ਦੇ ਸੱਦੇ ਤੇ ਅੱਜ ਇੱਥੇ ਇੰਪਲਾਈਜ਼ ਫੈਡਰੇਸ਼ਨ ਪਹਿਲਵਾਨ ਪੰਜਾਬ ਵੱਲੋਂ ਇੱਥੇ ਪਹੁੰਚੇ ਹਾਂ। ਸੋ ਜਿੰਨਾ ਚਿਰ ਤੱਕ ਇਹ ਫੈਸਲਾ ਵਾਪਸ ਨਹੀਂ ਲੈਂਦਾ ਲੈਂਦੀ ਸਰਕਾਰ, ਓਨਾ ਚਿਰ ਤੱਕ ਜੋ ਵੀ ਜੁਆਇੰਟ ਫੋਰਮ ਏਕਤਾ ਮੰਚ ਦਾ ਸਾਨੂੰ ਸੱਦਾ ਲੱਗੂਗਾ, ਅਸੀਂ ਉਹ ਸੱਦੇ ਦੇ ਵਿੱਚ ਹਰ ਜਗ੍ਹਾ ਤੇ ਪਹੁੰਚਾਂਗੇ। ਇਹ ਪੰਜਾਬ ਸਰਕਾਰ ਪਹਿਲਾਂ ਵੀ ਸਰਾਭਾ ਨਗਰ ਦੀ ਜਿਹੜੀ ਆ ਇਹ ਸਰਕਾਰੀ ਜ਼ਮੀਨ ਸੀਗੀ ਬਿਜਲੀ ਬੋਰਡ ਦੀ, ਇੱਕ ਸਰਕਾਰ ਨੇ ਫੈਸਲਾ ਲਿਆ ਸੀਗਾ, ਫਿਰ ਉਦੋਂ ਵੀ ਬੜਾ ਵਿਰੋਧ ਹੋਇਆ ਸੀ। ਤਾਂ ਇਹਦੇ ਸਬੰਧ ਦੇ ਵਿੱਚ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਦੇ ਵਿੱਚ ਵੀ ਕੇਸ ਜਿਹੜਾ ਦਾਇਰ ਕੀਤਾ ਗਿਆ ਸੀ ਔਰ ਇਹ ਪੰਜਾਬ ਦੀ ਸਰਕਾਰ ਨੂੰ ਉਹ ਫੈਸਲਾ ਵਾਪਸ ਲੈਣ ਲੈਣਾ ਪਿਆ ਸੀ। ਬਾਕੀ ਇਹ ਲੋਕਾਂ ਦੀ ਜਿਹੜੀ ਜਾਇਦਾਦ ਆ, ਇਹ ਕਦੀ ਵੀ ਇਹ ਸਰਕਾਰ ਨੂੰ ਜਿਹੜੇ ਆ ਇਹ ਧੱਕੇ ਦੇ ਨਾਲ ਨਹੀਂ ਮੱਲਣ ਦਿਆਂਗੇ।
ਜਿਹੜੀ ਇਹ ਤੁਹਾਡੀ ਜਥੇਬੰਦੀ ਅੱਜ ਪੂਰੇ ਪੰਜਾਬ ਦੀ ਕਾਲ ਸੀਗੀ ਇਹ?
ਹਾਂਜੀ।
ਪੂਰੇ ਪੰਜਾਬ ਤੋਂ ਬੰਦੇ ਆਏ ਨੇ ਸਰ?
ਪੂਰੇ ਪੰਜਾਬ ਦੇ ਆਇਆ ਜੀ। ਜੁਆਇੰਟ ਫੋਰਮ ਏਕਤਾ ਮੰਚ ਪੰਜਾਬ ਦੇ ਸੱਦੇ ਤੇ ਸਾਰੇ ਪੰਜਾਬ ਦੇ ਵਿੱਚੋਂ ਸਾਡੇ ਜਿਹੜੇ ਆਏ ਮੈਂਬਰ ਇੱਥੇ ਪਹੁੰਚੇ ਆ।
ਜੀ, ਕਿੰਨੇ ਤੁਹਾਡਾ ਧਰਨਾ ਅੱਜ ਪੂਰੇ ਦਿਨ ਦਾ ਕਿੰਨੇ ਕਿੰਨੇ ਤੋਂ ਕਿੰਨੇ ਟਾਈਮ ਹੈ, ਕਿੰਨੇ ਜਾਰੀ ਰਹੂਗਾ?
ਹਾਂਜੀ, ਸਾਡਾ ਜੀ ਧਰਨਾ ਜਿੰਨਾ ਵੀ ਉਹਨਾਂ ਨੇ ਟਾਈਮ ਫਿਕਸ ਕੀਤਾ ਹੋਊਗਾ ਜੁਆਇੰਟ ਫੋਰਮ ਏਕਤਾ ਮੰਚ ਪੰਜਾਬ ਨੇ ਪਲੱਸ ਕਿਸਾਨ ਜਥੇਬੰਦੀਆਂ ਨੇ, ਉਸ ਤੋਂ ਬਾਅਦ ਸਾਡਾ ਰੋਸ ਮਾਰਚ ਆ ਸਾਰੇ ਸ਼ਹਿਰ ਦੇ ਵਿੱਚ, ਜਿਹੜਾ ਵੀ ਪ੍ਰੋਗਰਾਮ ਰੂਟ ਉਹਨਾਂ ਨੇ ਤੈਅ ਕੀਤਾ ਹੋਊਗਾ ਉਹ ਰੂਟ ਦੇ ਅਸੀਂ ਪਾਬੰਦ ਹੋਵਾਂਗੇ ਔਰ ਅਨੁਸ਼ਾਸਨ ਦੇ ਵਿੱਚ ਰਹਿ ਕੇ ਅਸੀਂ ਜਿਹੜਾ ਵਾ ਇਹ ਉਹ ਸਾਰੇ ਦਾ ਸਾਰਾ ਕਾਲ ਲਾਗੂ ਕਰਾਂਗੇ।
ਇਹਦੇ ਲਈ ਤੁਸੀਂ ਕੋਰਟ 'ਤੇ ਵੀ ਜਾਓਗੇ ਜੇ ਤੁਹਾਡੀ ਨਹੀਂ ਗੱਲ ਮੰਨਦੇ ਤਾਂ ਅਗਲਾ ਸਟੈਪ ਤੁਹਾਡਾ ਕੀ ਹੈ?
ਹਾਂ, ਅਸੀਂ ਜੁਆਇੰਟ ਫੋਰਮ ਏਕਤਾ ਮੰਚ ਦਾ ਸਾਡਾ ਜੋ ਵੀ ਅਸੀਂ ਫੈਸਲਾ ਲਵਾਂਗੇ, ਜੇ ਸਾਨੂੰ ਹਾਈ ਕੋਰਟ ਜਾਣ ਦੀ ਲੋੜ ਪਈ ਤਾਂ ਉੱਥੇ ਵੀ ਜ਼ਰੂਰ ਜਾਵਾਂਗੇ।
ਕੀ ਮੈਸੇਜ ਦੋਗੇ ਸਰਕਾਰ ਨੂੰ?
ਸਰਕਾਰ ਨੂੰ ਮੈਸੇਜ ਇਹ ਦਿੰਦੇ ਆ ਕਿ ਜਿਹੜੀਆਂ ਲੋਕਾਂ ਨੇ ਦਾਨ ਕੀਤੀਆਂ ਜ਼ਮੀਨਾਂ ਬਿਜਲੀ ਬੋਰਡ ਨੂੰ ਤੇ ਲਾਉਣ ਵਾਸਤੇ, ਤੇ ਤੁਸੀਂ ਉਹ ਜ਼ਮੀਨਾਂ ਜਿਹੜੀਆਂ ਵਾ ਉਹਨਾਂ ਤੇ ਬੇਸ਼ੱਕ ਆਪਣੀ ਜਿਹੜੀ ਆਖਿਆ ਪਾਸੇ ਕਰ ਲਓ, ਇਹ ਜ਼ਮੀਨਾਂ ਤੁਹਾਨੂੰ ਅਸੀਂ ਕਦੀ ਵੀ ਨਹੀਂ ਗੀਆਂ ਇੱਦਾਂ ਕੌਡੀਆਂ ਦੇ ਭਾਅ ਵੇਚਣ ਦੇਵਾਂਗੇ।
ਆਉਣ ਵਾਲਾ ਸੰਘਰਸ਼ ਇਸ ਤੋਂ ਵੀ ਤਿੱਖਾ ਕੀਤਾ ਜਾਊ।
ਆਉਣ ਵਾਲਾ ਜਿਹੜਾ ਸੰਘਰਸ਼ ਆ, ਹੋ ਸਕਦਾ ਅਸੀਂ ਸਾਰੇ ਪੰਜਾਬ ਦੀਆਂ ਜਿਹੜੀਆਂ ਟੋਟਲ ਜਥੇਬੰਦੀਆਂ ਉਹਨਾਂ ਨੂੰ ਨਾਲ ਲੈ ਕੇ ਵੱਡਾ ਸੰਘਰਸ਼ ਕਰਨ ਵਾਸਤੇ ਕੋਈ, ਜਿਹਦੇ ਨਾਲ ਸਰਕਾਰ ਨੂੰ ਪੂਰਾ, ਜਿੱਦਾਂ ਅਸੀਂ ਕੈਪਟਨ ਸਾਹਿਬ ਦੀ ਸਰਕਾਰ ਨੂੰ ਜਿਹੜਾ ਪਟਿਆਲੇ ਦੇ ਵਿੱਚ ਵੱਡੇ ਧਰਨੇ ਦੇ ਕੇ ਥੱਲੇ ਸੁੱਟਿਆ ਸੀ, ਉਸ ਤੋਂ ਬਾਅਦ ਇਹ ਪੰਜਾਬ ਦੀ ਆਪ ਸਰਕਾਰ ਦੇ ਕੋਲੇ ਕੁਰਸੀ ਸ਼ਹਿਨਸ਼ਾਹੀ ਆਈ ਸੀਗੀ। ਤਾਂ ਇਸ ਕਰਕੇ ਇਸ ਸਰਕਾਰ ਦਾ ਵੀ ਲਗਭਗ ਜੇ ਨਹੀਂ ਇਸ ਲੋਕਾਂ ਦੇ ਫੈਸਲਿਆਂ ਤੇ ਸਹੀ ਉਤਰੂਗੀ ਤਾਂ ਇਹਨਾਂ ਦਾ ਵੀ ਫੁੱਲ ਜਿਹੜਾ ਵਾ ਉਹ ਵਿਰੋਧ ਕੀਤਾ ਜਾਊਗਾ ਆਉਣ ਵਾਲੇ ਸਮੇਂ ਦੇ ਵਿੱਚ।
ਠੀਕ, ਕੀ ਨਾਮ ਹੈ, ਕੀ ਕਹਿੰਦੇ Ludhiana ਵਿਖੇ ਜਿਹੜਾ ਧਰਨਾ ਲਗਾਇਆ ਗਿਆ ਅੱਜ, ਕੀ ਕਹਿਣਾ ਚਾਹੁੰਦੇ
ਗੁਰਭੇਜ ਸਿੰਘ ਢਿੱਲੋਂ, ਇੰਪਲਾਈ ਮਿਸ਼ਨ ਪਹਿਲਵਾਨ ਜਥੇਬੰਦੀ ਪੰਜਾਬ ਦੇ ਪ੍ਰੈਜ਼ੀਡੈਂਟ।
ਜੀ?
ਇਹ ਜਿਹੜਾ ਸਾਡਾ ਵਾ ਅੱਜ ਧਰਨਾ ਵਾ ਬਿਜਲੀ ਬੋਰਡ ਦੀਆਂ ਜਿਹੜੀਆਂ ਜ਼ਮੀਨਾਂ ਵੇਚਣ ਦੇ ਖਿਲਾਫ, ਜਿੱਦਾਂ ਪੀਜੀ ਯੂਨੀਵਰਸਿਟੀ ਜਾਂ ਮਿੱਲਾਂ ਦੀਆਂ ਜਾਂ ਪੰਜਾਬ ਐਗਰੋ ਦੀਆਂ, ਜਿੰਨੀਆਂ ਵੀ ਪੰਜਾਬ ਦੀਆਂ ਮਿੱਲਾਂ ਵਾ, ਇਹ ਪਹਿਲੀ ਸਰਕਾਰ ਵਾ ਲੋ- ਲੋਕਾਂ ਨੂੰ ਪਬਲਿਕ ਦੇ ਲਾਰੇ ਲੱਪੇ ਲਾ ਕੇ ਆਈ, ਪਰ ਇਹਨਾਂ ਨੇ ਜ਼ਮੀਨਾਂ ਵੇਚਣੀਆਂ ਚਾਲੂ ਕਰਤੀਆਂ ਤੇ ਜਿਹੜਾ ਬੰਦਾ ਸਾਡਾ ਸੀ ਐਮ ਡੀ ਵਿਰੋਧ ਕਰਦਾ ਵਾ ਉਹਨੂੰ ਵੀ ਚੇਂਜ ਕਰਤਾ।
ਜੀ
ਇਹ ਜਿਹੜੀਆਂ ਜ਼ਮੀਨਾਂ ਵਾ ਢਾਰੇ ਰਮਾਰੀ, ਉਹਨਾਂ ਦੀ ਦੱਸਣਾ ਚਾਹੁੰਦੇ ਆ, ਪਬਲਿਕ ਨੇ ਦਾਨ ਦੇ ਵਿੱਚ ਦਿੱਤੀਆਂ ਆ ਜਾਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੀਆਂ ਬਿਜਲੀ ਦੀ ਸਪਲਾਈ ਲੈਣ ਵਾਸਤੇ ਤੇ ਪਿੰਡਾਂ 'ਚ ਬਿਜਲੀ ਘਰ ਲਾਏ ਆ। ਕੋਈ ਸਰਕਾਰ ਨੇ ਜ਼ਮੀਨ ਖਰੀਦੀ ਨਹੀਂ ਜੇ ਵੇਚ ਸਕੇ, ਇਹ ਕਰਕੇ ਨਜਾਇਜ਼ ਤੌਰ 'ਤੇ ਵੇਚਦੇ ਪਏ। ਉਹਦੇ ਵਿਰੁੱਧ 'ਚ ਸਾਡਾ ਬਿਜਲੀ ਮੁਲਾਜ਼ਮ ਸਾਰੀਆਂ ਜਥੇਬੰਦੀਆਂ, ਜੁਆਇੰਟ ਫੋਰਮ, ਏਕਤਾ ਮੰਚ, ਹੋਰ ਹਾਂ ਚਾਰ ਜਥੇਬੰਦੀਆਂ ਨਾਲ ਕਿਸਾਨ ਜਥੇਬੰਦੀਆਂ, ਸਾਰਾ ਸਮੂਹ ਸਾਂਝੇ ਤੌਰ 'ਤੇ ਧਰਨਾ ਲਗਾਇਆ ਜਾ ਰਿਹਾ।
ਜੀ, ਪੂਰੇ ਪੰਜਾਬ ਤੋਂ ਅੱਜ ਆਈਆਂ ਜੀ।
ਅੱਜ ਤੋਂ ਬਾਅਦ ਵੱਡੇ ਐਕਸ਼ਨ ਹੋਰ ਅਸੀਂ ਦੇਵਾਂਗੇ ਜੇ ਇਹਨਾਂ ਨੇ ਜ਼ਮੀਨਾਂ 'ਤੇ ਰੋਕ ਨਾ ਲਾਈ। ਤੇ
ਸਰ, ਇਸ ਤੋਂ ਪਹਿਲਾਂ ਤਾਂ ਅਧਿਕਾਰੀ, ਤੁਹਾਡੇ ਅਧਿਕਾਰੀ, ਕਿਸੇ ਸਰਕਾਰੀ ਅਧਿਕਾਰੀ ਨਾਲ ਗੱਲ ਹੋਈ ਪਹਿਲੇ?
ਸਾਡੀਆਂ ਕਾਫੀ ਮੀਟਿੰਗਾਂ ਹੋਈਆਂ ਵਾ, ਵਿੱਤ ਮੰਤਰੀ ਹਰਪਾਲ ਚੀਮਾ ਦੇ ਨਾਲ ਵੀ ਮੀਟਿੰਗ ਹੋਈ ਸੀ, ਪੂਰੀ ਉੱਥੇ ਬੈਠੇ ਸੀਗੇ, ਸਾਡੀ ਜਿਹੜਾ ਬਿਜਲੀ ਬੋਰਡ ਦੀ ਮੈਨੇਜਮੈਂਟ ਬੈਠੀ, ਉਹਨਾਂ ਦੇ ਸਾਹਮਣੇ ਹੀ ਸਵਾਲ ਕੀਤਾ, ਕਹਿੰਦੇ ਨਹੀਂ ਸਾਡਾ ਕੋਈ ਇਰਾਦਾ ਨਹੀਂਗਾ, ਪਰ ਅੰਦਰ ਖਾਤੇ ਚੋਰ ਮੋਰੀ ਰਾਹੀਂ ਹੁਣ ਵੇਖੋ ਨਿਸ਼ਾਨਦੇਹੀਆਂ ਹੋ ਗਈਆਂ, ਸਾਰਾ ਕੁਝ ਹੋ ਗਿਆ।
ਜੀ।
ਉਹਦੇ ਖਿਲਾਫ ਜਿਹੜਾ ਵਾ ਅਸੀਂ ਧਰਨਾ, ਸਰਕਾਰ ਕਹਿੰਦੀ ਕੁਝ ਵਾ ਕਰਦੀ ਕੁਝ ਵਾ, ਸਰਕਾਰ ਦੇ ਖਿਲਾਫ ਜਿੰਨੇ ਵੀ ਤਿੱਖੇ ਹੋਏ ਧਰਨੇ ਦੇਵਾਂਗੇ, ਜ਼ਮੀਨਾਂ ਅਸੀਂ ਨਹੀਂ ਵਿਕਣ ਦੇਵਾਂਗੇ।
ਮਿੱਠੀਆਂ ਮਿੱਠੀਆਂ ਸਰਕਾਰਾਂ ਲਾਰੇ ਲਾ ਰਹੀਆਂ, ਤੁਹਾਨੂੰ ਗੋਲੀਆਂ ਦੋਨੋਂ ਮਿੱਠੀਆਂ।
ਲਾਰੇ ਲਾ ਰਹੀਆਂ ਵਾ ਸਾਰੀਆਂ ਪਾਰਟੀਆਂ ਹੀ, ਅਸੀਂ ਤੇ ਬਾਕੀਆਂ ਨੂੰ ਉਮੀਦ ਕਰਦੇ ਹਾਂ ਵੀ ਇਹ ਜ਼ਮੀਨਾਂ ਦਾ ਮੁੱਦਾ ਸਾਰਿਆਂ ਨੂੰ ਚੁੱਕਣਾ ਚਾਹੀਦਾ, ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ ਉਠਾਉਣਾ ਚਾਹੀਦਾ।
ਜੇ ਤੁਹਾਡੀ ਨਹੀਂ ਗੱਲ ਮੰਨੀ ਤਾਂ ਅਗਲਾ ਤੁਹਾਡਾ ਕਦਮ ਉਸ ਤੋਂ ਤਿੱਖਾ
ਸਾਡਾ ਹੋਰ ਵੀ ਤਿੱਖਾ ਕਦਮ ਹੋਊਗਾ, ਅਸੀਂ ਵਿਕਣ ਨਹੀਂ ਦੇਵਾਂਗੇ, ਹੋਰ ਵੀ ਜਿੰਨਾ ਮਰਜ਼ੀ ਸਾਨੂੰ ਪ੍ਰੋਟੈਸਟ ਕਰਨਾ ਪਵੇ ਕਰਾਂਗੇ।
ਕੀ ਮੈਸੇਜ ਹੋਗਾ ਸਰਕਾਰ ਨੂੰ?
ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਮੁਲਾਜ਼ਮ ਇੱਕੋ ਸਰਕਾਰੀ ਨਾ ਸਾਡਾ ਡੀ ਏ ਦਿੱਤਾ ਨਾ ਹੋਰ ਕੋਈ ਦਿੱਤਾ, ਮੰਗਾਂ ਤੇ ਪਹਿਲਾਂ ਹੀ ਦੇ ਰਹੇ, ਤੇ ਜਿਹੜੀ ਸਾਡੀ ਜ਼ਮੀਨ ਪ੍ਰਾਪਰਟੀ ਬਿਜਲੀ ਬੋਰਡ ਦੀ ਉਹ ਵੀ ਜਿਹੜੀ ਆ ਸੇਲ ਤੇ ਲਾ ਰਹੇ ਆ, ਇਸ ਤਰ੍ਹਾਂ ਇਹ ਕੰਮ ਨਹੀਂ ਚੱਲਣਾ।
ਕੀ ਨਾਮ ਹੈ, ਕੀ ਕਹਿਣਾ ਚਾਹੋ ਜੀ? ਜਥੇਬੰਦੀ ਪਹੁੰਚੇ, ਕਿੱਥੋਂ ਆਏ ਪ੍ਰਧਾਨ ਜੀ?
ਮੇਰਾ ਨਾਮ ਹੈ ਕਿ ਇੰਜੀਨੀਅਰ ਮਨਦੀਪ ਸਿੰਘ ਜੇਈ। ਅਸੀਂ ਆਈਟੀਆਈ ਇੰਪਲਾਈਜ਼ ਐਸੋਸੀਏਸ਼ਨ ਸਰਕਲ ਖੰਨੇ ਤੋਂ ਆਪਣੇ ਪੂਰੇ ਸਾਥੀਆਂ ਦੇ ਨਾਲ ਇਸ ਧਰਨੇ ਦੇ ਵਿੱਚ ਸ਼ਾਮਲ ਹੋਏ ਹਾਂ।
ਜਥੇਬੰਦੀਆਂ ਨਾਲ ਪਹੁੰਚੇ ਹੋ।
ਸਰਕਾਰ ਦੀਆਂ ਜਿਹੜੀਆਂ, ਪੰਜਾਬ ਸਰਕਾਰ ਤੇ ਸੈਂਟਰ ਸਰਕਾਰ ਦੋਨਾਂ ਦਾ ਅਸੀਂ ਵਿਰੋਧ ਕਰ ਰਹੇ ਹਾਂ। ਪੰਜਾਬ ਸਰਕਾਰ ਦਾ ਵਿਰੋਧ ਅਸੀਂ ਇਸ ਲਈ ਕਰ ਰਹੇ ਹਾਂ ਕਿਉਂਕਿ ਬਿਜਲੀ ਬੋਰਡ ਦੀ ਜਿਹੜੀਆਂ ਬੇਸ਼ਕੀਮਤੀ ਪ੍ਰਾਪਰਟੀਆਂ ਨੇ, ਉਹਨਾਂ ਨੂੰ ਚੁਣ ਚੁਣ ਕੇ ਵੇਚਣ ਦੀ ਜਿਹੜੀ ਹੈਗੀ ਹੈ ਪਲਾਨਿੰਗ ਚੱਲ ਰਹੀ ਹੈ, ਜਿਹਦੇ ਨਾਲ ਨਿੱਜੀਕਰਨ ਨੂੰ ਜਿਹੜਾ ਹੈਗਾ ਹੁਲਾਰਾ ਦਿੱਤਾ ਜਾ ਰਿਹਾ ਹੈ। ਕੇਂਦਰ ਸਰਕਾਰ ਜਿਹੜੀ ਹੈਗੀ ਹੈ ਬਿਜਲੀ ਬਿੱਲ ਜਿਹੜਾ ਐਕਟ ਦੋ ਹਜ਼ਾਰ ਪੱਚੀ ਹੈ, ਉਹਦੇ ਰਾਹੀਂ ਨਿੱਜੀਕਰਨ ਵੱਲ ਨੂੰ ਵਧ ਰਹੀ ਹੈ। ਚਾਹੇ ਉਹ ਡਿਸਟ੍ਰੀਬਿਊਸ਼ਨ ਦਾ ਕੰਮ ਹੈ, ਉਹ ਕੰਪਨੀਆਂ ਨੂੰ ਦੇਣ ਵੱਲ ਜਾ ਰਹੀ ਹੈ, ਜਿਹਦੇ ਨਾਲ ਸਮਾਜ ਦਾ ਹਰ ਵਰਗ ਪ੍ਰਭਾਵਿਤ ਹੋਊਗਾ।
ਜੀ।
ਜਿਹੜਾ ਗਰੀਬ ਵਰਗ ਹੈ, ਜਿਹਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਜਿਹਨੂੰ ਰਿਆਇਤ ਦਰਾਂ ਦੇ ਉੱਤੇ ਬਿਜਲੀ ਮਿਲ ਰਹੀ ਹੈ, ਜਿਹੜੇ ਸਾਡੇ ਕਿਸਾਨ ਵੀਰ ਨੇ ਜਿਨ੍ਹਾਂ ਨੂੰ ਖੇਤੀਬਾੜੀ ਲਈ ਬਿਜਲੀ ਫ੍ਰੀ ਹੈ, ਸਰਕਾਰ ਸਾਰਾ ਉਹ ਜਿਹੜੀਆਂ ਰਿਆਇਤਾਂ ਨੇ ਉਹਨਾਂ ਨੂੰ ਖਤਮ ਕਰਨ ਵੱਲ ਵਧ ਰਹੀ ਹੈ। ਪਰ ਅਸੀਂ ਸਾਰੇ ਮੁਲਾਜ਼ਮ ਇਹਦਾ, ਸਾਡੀਆਂ ਭਰਾਤਰੀ ਜਥੇਬੰਦੀਆਂ, ਕਿਸਾਨ ਯੂਨੀਅਨ ਸਾਰਿਆਂ ਦੇ ਸਹਿਯੋਗ ਨਾਲ ਇਹਦਾ ਡਟਵਾਂ ਵਿਰੋਧ ਕਰਾਂਗੇ। ਕਿਸੇ ਵੀ ਹਾਲਤ ਦੇ ਵਿੱਚ ਇਹਨੂੰ ਅਸੀਂ ਲਾਗੂ ਨਹੀਂ ਹੋਣ ਦਿਆਂਗੇ।
ਆ ਪੂਰੇ ਪੰਜਾਬ ਤੋਂ ਜਥੇਬੰਦੀ ਪਹੁੰਚੀ ਹੈ ਤੁਹਾਡੀ?
ਪੂਰੇ ਪੰਜਾਬ ਦੇ ਵਿੱਚੋਂ, ਪੰਜਾਬ ਦੇ ਕੋਨੇ-ਕੋਨੇ ਤੋਂ, ਚਾਹੇ ਉਹ ਅੰਮ੍ਰਿਤਸਰ ਦੀ ਗੱਲ ਹੈ, ਪਟਿਆਲੇ ਦੀ ਗੱਲ ਹੈ, ਫਿਰੋਜ਼ਪੁਰ ਦੀ ਗੱਲ ਹੈ, ਹਰੇਕ ਕੋਨੇ-ਕੋਨੇ ਤੋਂ ਜਿਹੜੇ ਮੁਲਾਜ਼ਮ ਨੇ ਇਸ ਆਪਣੇ ਸੰਘਰਸ਼ ਦੇ ਵਿੱਚ ਹਿੱਸਾ ਪਾਉਣ ਲਈ ਇੱਥੇ ਪਹੁੰਚੇ ਹੋਏ ਨੇ।
ਤੁਹਾਡੀ ਸਰਕਾਰਾਂ ਨਾਲ ਕੋਈ ਗੱਲਬਾਤ ਪਹਿਲੇ ਹੋਈ ਹੈ ਕੋਈ?
ਸਰਕਾਰ ਜਿਹੜਾ ਤਾਂ ਪ੍ਰਾਪਰਟੀਆਂ ਵੇਚਣ ਦੀ ਗੱਲ ਹੈ, ਉਹ ਲੇਟੈਸਟ ਮਸਲਾ ਹੈ। ਜਿਹੜੇ ਸਾਡੇ ਹੋਰ ਬਹੁਤ ਮਸਲੇ ਨੇ, ਜਿਨ੍ਹਾਂ ਦੇ ਉੱਤੇ ਬਹੁਤ ਸਾਰੇ ਮਸਲਿਆਂ ਦੇ ਉੱਤੇ ਸਰਕਾਰ ਜਿਹੜੀਆਂ ਸਾਡੀਆਂ ਮੰਗਾਂ ਨੇ ਮੰਨ ਚੁੱਕੀ ਹੈ, ਪਰ ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਟਾਲ ਮਟੋਲ ਵਾਲਾ ਰਵੱਈਆ, ਉਹਦੇ ਸਬੰਧ ਦੇ ਵਿੱਚ ਵੀ ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ। ਪਰ ਜਿਹੜਾ ਪ੍ਰਾਪਰਟੀ ਵੇਚਣ ਵਾਲੀ ਗੱਲ ਹੈ ਜਾਂ ਬਿਜਲੀ ਐਕਟ ਦੋ ਹਜ਼ਾਰ ਪੱਚੀ ਹੈ, ਸੈਂਟਰ ਸਰਕਾਰ ਲਿਆ ਰਹੀ ਹੈ, ਉਹਦੇ।
ਕਿੱਥੋਂ ਆਏ, ਕਿਹੜੀ ਜਥੇਬੰਦੀ ਤੁਹਾਡੀ ਜੀ?
ਅਵਤਾਰ ਸਿੰਘ ਬਮਲਾ ਜੀ, ਪ੍ਰਧਾਨ ਸਿਟੀ ਸਰਕਲ ਅੰਮ੍ਰਿਤਸਰ। ਅਸੀਂ ਪੰਜਾਬ ਸਰਕਾਰ ਦੀ ਮੁਲਾਜ਼ਮ ਮਾਰੂ ਨੀਤੀ, ਪੈਨਸ਼ਨਰ ਮਾਰੂ ਨੀਤੀ ਦੇ ਖਿਲਾਫ ਇੱਥੇ ਅੱਜ ਮੁਜ਼ਾਹਰਾ ਕਰ ਰਹੇ ਹਾਂ, ਕਿਉਂ ਕਿ ਆਲੇ ਦੁਆਲੇ ਦੇਖੋ ਕਿ ਪੰਜਾਬ ਦੀ ਜਿਹੜੀ ਪ੍ਰਾਪਤੀ ਅਸੀਂ ਬਣਾਈ ਆ ਮਿਹਨਤ ਕਰਕੇ, ਜਿਹਨੇ ਮੁਲਾਜ਼ਮਾਂ ਨੇ ਬਣਾਈ ਆ, ਉਹ ਇਹ ਮਿੱਟੀ ਦੇ ਭਾਅ ਵੇਚ ਰਹੇ ਨੇ ਅਤੇ ਆਪਣੇ ਚਹੇਤਿਆਂ ਨੂੰ ਇਹ ਵੇਚ ਰਹੇ ਨੇ। ਬਾਕੀ ਸਰਕਾਰ ਜਿਹੜੀ ਹੈ ਪੈਨਸ਼ਨਰਾਂ ਦੇ ਨਾਲ ਬੜਾ ਧੱਕਾ ਕਰ ਰਹੀ ਹੈ ਤੇ ਰੈਗੂਲਰ ਕਰਮਚਾਰੀਆਂ ਦੇ ਨਾਲ ਬਹੁਤ ਧੱਕਾ ਕਰ ਰਹੀ ਹੈ। ਅੱਜ ਦੀਆਂ ਦੇਖੋ ਮਾੜੀਆਂ ਮਾੜੀਆਂ ਜਿਹੜੀਆਂ ਸਟੇਟਾਂ ਨੇ, ਜਿਨ੍ਹਾਂ ਦਾ ਕਿਸੇ ਖਾਤੇ 'ਚ ਨਾਂ ਨਹੀਂ ਚੱਲਦਾ, ਉਹ ਅੱਜ ਸੋਲਾਂ ਪਰਸੈਂਟ ਡੀਏ ਦੇ ਕੇ ਤੇ ਉਹਨਾਂ ਨੂੰ ਉਹਨਾਂ ਨੂੰ ਸੰਤੁਸ਼ਟ ਕੀਤਾ ਗਿਆ। ਪਰ ਪੰਜਾਬ ਦੀ ਇਹ ਨਾਦਰਸ਼ਾਹੀ ਸਰਕਾਰ ਜਿਹੜੀ ਹੈ, ਇਹ ਮੁਲਾਜ਼ਮ ਪੈਨਸ਼ਨਰ ਵਿਰੋਧੀ ਸਰਕਾਰ ਜਿਹੜੀ ਹੈ, ਇਹ ਇਹਨਾਂ ਦੇ ਨਾਲ ਪਤਾ ਨਹੀਂ ਕਿਸ ਹਿਸਾਬ ਦਾ ਮਤਰੇਈ ਮਾਂ ਵਾਲਾ ਸਲੂਕ ਕਰ ਰਹੀ ਹੈ। ਅੱਜ ਤੱਕ ਸੋਲਾਂ ਪਰਸੈਂਟ ਡੀਏ ਨਹੀਂ ਇਹਨਾਂ ਨੇ ਦਿੱਤਾ। ਜਿਹੜੇ ਰਿਟਾਇਰ ਕਰਮਚਾਰੀ ਸੋਲਾਂ ਤੋਂ ਪਹਿਲਾਂ ਹੋਏ ਸੀ, ਉਹਨਾਂ ਨੂੰ ਦੋ ਪੁਆਇੰਟ ਅੱਠ ਦਾ ਫੈਕਟਰ ਨਹੀਂ ਦਿੱਤਾ ਗਿਆ। ਸੋਲਾਂ ਤੋਂ ਪਹਿਲਾਂ ਜਿਹੜਾ ਆਪਣਾ ਸਾਡਾ ਡੀਏ ਸੀ ਇੱਕ ਸੌ ਤੇਰਾਂ ਦੀ ਵੀ ਇੱਕ ਸੌ ਪੰਜੀ ਹੋਣਾ ਚਾਹੀਦਾ ਸੀ, ਉਹ ਵੀ ਇਹਨਾਂ ਨੇ ਸਾਡਾ ਅਪ ਟੂ ਡੇਟ ਤੱਕ ਨਹੀਂ ਕੀਤਾ। ਜਿਹੜੀਆਂ ਇਸ ਮੁਲਾਜ਼ਮ ਮਾਰੂ ਨੀਤੀਆਂ ਦੇ ਖਿਲਾਫ ਹੁਣ ਅਸੀਂ ਜਿਹੜਾ ਅੱਜ ਪ੍ਰੋਟੈਸਟ ਕਰ ਰਹੇ ਹਾਂ ਕਿ ਸਰਕਾਰ ਜੋ ਕਰ ਰਹੀ ਹੈ ਸਾਡੇ ਨਾਲ ਧੱਕਾ ਕਰ ਰਹੀ ਹੈ। ਸਾਡੀਆਂ ਤਨਖਾਹਾਂ ਦਿਨ ਪ੍ਰਤੀ ਦਿਨ ਬਹੁਤ ਬਹੁਤ ਘਟਦੀਆਂ ਜਾ ਰਹੀਆਂ। ਇੱਕ ਜਜੀਆ ਟੈਕਸ, ਜਜੀਆ ਟੈਕਸ ਦੋ ਸੌ ਰੁਪਿਆ ਇਹਨਾਂ ਨੇ ਡਿਵੈਲਪਮੈਂਟ ਟੈਕਸ ਸਾਡੇ ਤੇ ਲਾਇਆ, ਜਿਹੜਾ ਗੈਰ ਕਾਨੂੰਨੀ ਹੈ। ਦੋ ਸੌ ਰੁਪਿਆ ਸਾਡਾ ਜਬਰੀ ਤੌਰ ਤੇ ਕੱਟੀ ਜਾ ਰਹੇ ਨੇ। ਉਹਦੇ ਲਈ ਵੀ ਇਹਨਾਂ ਨੂੰ ਲੱਖ ਜੁਰਮਾਨਾ ਕਰ ਚੁੱਕੇ ਹਾਂ, ਪਰ ਇਹਨਾਂ ਨੇ ਸਾਨੂੰ ਅੱਜ ਤੱਕ ਉਹਦਾ ਵੀ ਜਵਾਬ ਨਹੀਂ।
ਪੂਰੇ ਪੰਜਾਬ ਤੋਂ ਜਥੇਬੰਦੀ ਤੁਹਾਡੀ ਪਹੁੰਚੀ ਹੈ ਜੀ?
ਪੰਜਾਬ ਸੂਬਾ ਪ੍ਰਧਾਨ ਸਾਡੇ ਮਾਨਯੋਗ ਸਾਹਿਬ ਬਾਬਾ ਅਮਰਜੀਤ ਸਿੰਘ, ਜਿਹੜੇ ਸਾਡੇ ਪੈਨਸ਼ਨਰ ਵੈਲਫੇਅਰ ਫੈਡਰੇਸ਼ਨ ਉਹਦੀ ਨੁਮਾਇੰਦਗੀ ਕਰ ਰਹੇ ਆ, ਉਹ ਅਸੀਂ ਇੱਥੇ ਬੜਾ ਵਿਸ਼ਾਲ ਬੱਸਾਂ ਦੇ ਰਾਹੀਂ, ਆਪਣੇ ਟਰੱਕਾਂ ਦੇ ਰਾਹੀਂ, ਕਾਰਾਂ ਦੇ ਰਾਹੀਂ ਅਸੀਂ ਇੱਥੇ ਵਿਸ਼ਾਲ ਆਪਣਾ ਇਕੱਠ ਕਰਕੇ ਇੱਥੇ ਪਹੁੰਚੇ ਹਾਂ, ਤਾਂ ਕਿ ਇੱਥੋਂ ਦੇ ਬਿਜਲੀ ਮੰਤਰੀ ਜਿਹੜਾ ਕੁੰਭਕਰਨੀ ਨੀਂਦ ਸੁੱਤਾ, ਉਹਨੂੰ ਅਸੀਂ ਜਗਾਇਆ ਜਾਵੇ ਕਿ ਜਿਹੜੀਆਂ ਸਾਡੀਆਂ ਮੰਗਾਂ ਨੇ ਉਹਨਾਂ ਨੂੰ ਜਿਹੜਾ ਮੰਗਾਂ ਜਿਹੜੀਆਂ ਉਹਨਾਂ ਨੂੰ ਲਾਗੂ ਕੀਤਾ ਜਾਵੇ। ਮੰਨੀਆਂ ਹੋਈਆਂ ਮੰਗਾਂ ਵੀ ਜਿਹੜੇ ਲਾਗੂ ਨਹੀਂ ਕਰਦੇ।
ਕੀ ਸਰਕਾਰ ਨੂੰ ਬੇਨਤੀ ਕੀ ਕਰੋਗੇ?
ਸਰਕਾਰ ਨੂੰ ਇਹੀ ਬੇਨਤੀ ਕਰਾਂਗੇ, ਅਪੀਲ ਵੀ ਕਰਦੇ ਹਾਂ ਕਿ ਸਾਡੀਆਂ ਮੰਗਾਂ ਜਿਹੜੀਆਂ ਜਲਦੀ ਤੋਂ ਜਲਦੀ ਹੱਲ ਕੀਤੀਆਂ ਜਾਣ। ਨਾ ਕਰਨ ਦੀ ਸੂਰਤ ਵਿੱਚ ਜੋ ਸੂਬਾ ਕਮੇਟੀ ਅਗਲਾ ਨੈਕਸਟ ਪ੍ਰੋਗਰਾਮ ਜੋ ਸੰਘਰਸ਼ ਲਿਖੇਗੀ, ਉਹਦੇ ਤੇ ਪਹਿਰਾ ਦਿੱਤਾ ਜਾਏਗਾ।
ਪ੍ਰਧਾਨ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ? ਕਾਫੀ ਆਪਣੀ ਵੱਡੀ ਗਿਣਤੀ ਪਹੁੰਚੇ ਜਥੇ ਜਥੇਬੰਦੀ ਨਾਲ, ਜਥੇਬੰਦੀ ਨਾਲ ਵੱਡੀ ਗਿਣਤੀ ਲੁਧਿਆਣੇ ਪਹੁੰਚੇ ਹੋ,
ਸਕੱਤਰ ਸਿੰਘ ਮਾਲ। ਹਾਂਜੀ, ਜਥੇਬੰਦੀ, ਹਾਂਜੀ, ਸਾਡੀ ਇੰਪਲਾਈ ਫੈਡਰੇਸ਼ਨ ਪਹਿਲਵਾਨ ਗਰੁੱਪ ਉਹਦੇ ਵੱਲੋਂ।
ਕੀ ਕੀ ਕਾਰਨ ਕੀ ਨੇ ਸਰਕਾਰਾਂ ਦੇ ਖਿਲਾਫ ਧਰਨਾ ਲਗਾਉਣਾ ਹੈ ਜੀ?
ਸਰਕਾਰ ਵੇਖੋ ਜੀ, ਇਹ ਤੇ ਤੁਸੀਂ ਸਾਡੇ ਨਾਲੋਂ ਵੱਧ ਜਾਣਦੇ ਜੇ ਕਿ ਇਹ ਸਰਕਾਰ ਜਿਹੜੀ ਆ ਲਗਾਤਾਰ ਜਦੋਂ ਦੀ ਹੋਂਦ ਦੇ ਵਿੱਚ ਆਈ ਆ ਤੇ ਧੱਕਾ ਤੇ ਸਾਰਿਆਂ ਨੇ ਹੋ ਰਿਹਾ, ਪਰ ਮੁਲਾਜ਼ਮ ਵਰਗ ਦੇ ਨਾਲ ਤੇ ਬਹੁਤ ਜ਼ਿਆਦਾ ਧੱਕਾ ਕੀਤਾ ਇਹਨਾਂ ਨੇ, ਕਿਉਂਕਿ ਪਤਾ ਨਹੀਂ ਇਹਨਾਂ ਦੀ ਇਹ ਸਮਝ ਤੋਂ ਬਾਹਰ ਆ ਵੀ ਜੇ ਇੰਨਾ ਬਹੁਮਤ ਇਹਨਾਂ ਨੂੰ ਪੰਜਾਬ ਦੇ ਲੋਕਾਂ ਨੇ ਦਿੱਤਾ ਤੇ ਉਹ ਉਹਦੇ ਵਿੱਚ ਮੁਲਾਜ਼ਮਾਂ ਦੀ ਗਿਣਤੀ ਵੀ ਬਹੁਤ ਜ਼ਿਆਦਾ ਵਾ।
ਜੀ
ਮੁਲਾਜ਼ਮਾਂ ਨੇ ਬੜੇ ਉਤਸ਼ਾਹ ਦੇ ਨਾਲ ਵੋਟਾਂ ਪਾਈਆਂ ਸੀ। ਜਿਹੜੇ ਸਾਡੇ ਕੱਚੇ ਮੁਲਾਜ਼ਮ ਆ, ਉਹਨਾਂ ਨੂੰ ਆਸ ਸੀ ਵੀ ਸਾਨੂੰ ਇਹ ਰੈਗੂਲਰ ਕਰਨਗੇ। ਬਾਕੀ ਜਿਹੜੇ ਮੁਲਾਜ਼ਮਾਂ ਦੇ ਰਹਿੰਦੇ ਬਕਾਏ ਆ, ਉਹਨਾਂ ਦੀ ਆਸ ਸੀ ਵੀ ਸਾਨੂੰ ਇਹ ਦੇਣਗੇ, ਜਿਸ ਤਰ੍ਹਾਂ ਡੀ ਏ ਦੀਆਂ ਕਿਸ਼ਤਾਂ ਦਾ ਬਕਾਇਆ, ਉਹ ਕੁਝ ਵਰਗ ਦੇ ਲੋਕ ਆ ਜਿਨ੍ਹਾਂ ਨੂੰ ਅਠਵੰਜਾ ਪਰਸੈਂਟ ਮਿਲਣ ਡਿਆ, ਕਿਸੇ ਨੂੰ ਪੰਤਾਲੀ ਮਿਲਣ ਡਿਆ।
ਜੀ
ਇਹ ਜਿਹੜਾ ਵਾ ਪਾੜਾ ਜਿਹੜਾ ਵਾ ਇਹ ਸਹੀ ਨਹੀਂ ਗਾ। ਉਹ ਸਰਕਾਰ ਨੂੰ ਸੋਚਣਾ ਚਾਹੀਦਾ ਕਿ ਫਿਰ ਇਹਨਾਂ ਨੇ ਹੋਰ ਇੱਕ ਸਾਲ ਤੱਕ, ਡੇਢ ਸਾਲ ਤੱਕ ਲੋਕਾਂ ਵਿੱਚ ਜਾਣਾ ਔਰ ਲੋਕਾਂ ਇਹਨਾਂ ਲੋਕਾਂ ਨੇ ਫਿਰ ਇਹਨਾਂ ਨੂੰ ਵੋਟਾਂ ਪਾਉਣੀਆਂ, ਤੇ ਜੇ ਆਪਣੀਆਂ ਨੀਤੀਆਂ ਨੂੰ ਸੁਧਾਰਨ ਔਰ ਮੁਲਾਜ਼ਮਾਂ ਦੇ ਜਿਹੜੇ ਮਸਲੇ ਆ ਉਹ ਪਹਿਲ ਦੇ ਆਧਾਰ 'ਤੇ ਹੱਲ ਕਰਨ, ਇਹ ਸਾਡੀ ਅਪੀਲ ਆ ਸਰਕਾਰ ਨੂੰ।
ਜੀ।
ਤੇ ਮੁਲਾਜ਼ਮ ਜਿਹੜਾ ਹੁੰਦਾ ਵਾ ਉਹ ਸਰਕਾਰ ਦਾ ਬਹੁਤ ਅਨਿੱਖੜਵਾਂ ਅੰਗ ਹੁੰਦਾ।
ਸਰਕਾਰਾਂ ਨੇ ਪਹਿਲੇ ਮੀਟਿੰਗਾਂ ਹੋਈਆਂ ਕੋਈ ਜਥੇਬੰਦੀ ਦੀਆਂ,
ਬਹੁਤ ਜ਼ਿਆਦੀਆਂ, ਇਹ ਪਹਿਲੀ ਸਰਕਾਰ ਆ ਕਿ ਜਿਹਦੇ ਨਾਲ ਮੀਟਿੰਗਾਂ ਬਹੁਤ ਜ਼ਿਆਦੀਆਂ ਹੋਈਆਂ ਪਰ ਉਹਦਾ ਰਿਜ਼ਲਟ ਕੋਈ ਨਹੀਂ ਨਿਕਲਿਆ।
ਕੀ ਫੈਸਲੇ ਲਿੱਤੇ ਗਏ ਮੀਟਿੰਗਾਂ ਵਿੱਚ, ਕੀ ਫਿਰ ਸਰਕਾਰ ਨੂੰ ਕੀ ਬੇਨਤੀ ਕਰੋਗੇ?
ਸਰਕਾਰ ਨੂੰ ਸਾਡੀ ਇਹੋ ਬੇਨਤੀ ਆ ਵੀ ਜੋ ਮੁਲਾਜ਼ਮਾਂ ਦੇ ਮਸਲੇ ਆ ਸਰਕਾਰ ਮੰਨਦੀ ਆ। ਹਰ ਵਾਰੀ ਜਦੋਂ ਮੀਟਿੰਗ ਹੁੰਦੀ ਆ ਕਹਿੰਦੇ ਵੀ ਤੁਹਾਡੀਆਂ ਮੰਗਾਂ ਬਿਲਕੁਲ ਜਾਇਜ਼ ਆ, ਇਹ ਹੱਲ ਹੋਣੀਆਂ ਚਾਹੀਦੀਆਂ, ਪਰ ਫਿਰ ਪਤਾ ਨਹੀਂ ਕੀ ਗੱਲ ਹੁੰਦੀ ਆ, ਫਿਰ ਬੈਕ ਗੇਅਰ ਲੱਗ ਜਾਂਦਾ ਇਹਨਾਂ ਦਾ, ਕੀ ਇਹਨਾਂ ਦੀ ਮਜਬੂਰੀ ਆ। ਤੋ ਇਹ ਕਰਕੇ ਪਤਾ ਸਰਕਾਰ ਨੂੰ ਵੀ ਆ ਕਿ ਮੁਲਾਜ਼ਮ ਜੇ ਕੋਈ ਅੱਜ ਸੜਕਾਂ ਦੇ ਉੱਤੇ ਆ ਤੇ ਮੁਲਾਜ਼ਮ ਸਹੀ ਆਪਣੀ ਜਗ੍ਹਾ ਦੇ ਉੱਤੇ।
ਅਗਲੇ ਤੁਹਾਡੀ ਜਥੇਬੰਦੀ ਕਦਮ ਕੀ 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 ਸਟੈਪ ਲਿੱਤੇ ਜਾਊ ਜੇ ਬਾਈਚਾਂਸ ਨਹੀਂ ਮੰਨਦੇ ਤਾਂ?
ਵੇਖੋ ਸਾਡਾ ਸੰਘਰਸ਼ ਇਹੋ ਹੀ ਆ ਵੀ ਅੱਜ ਵੇਖੋ ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਨਾਲ ਆ ਗਈਆਂ, ਦਿਨੋਂ ਦਿਨ ਇਹ ਕਾਫਲਾ ਜਿਹੜਾ ਇਹ ਵੱਧਦਾ ਜਾਣਾ, ਲੰਮਾ ਹੋਣਾ ਔਰ ਸਰਕਾਰ ਵਾਸਤੇ ਇਹ ਔਖਾ ਹੋ ਜਾਣਾ। ਇਹ ਕਰਕੇ ਸਰਕਾਰ ਨੂੰ ਸੋਚਣਾ ਚਾਹੀਦਾ।
ਠੀਕ ਹੈ।